ਔਰੰਗਜ਼ੇਬ ਦੀ ਮੌਤ ਪਿੱਛੋਂ ਉਸ ਦੇ ਤਿੰਨਾਂ ਪੁੱਤਰਾਂ ਵਿੱਚੋਂ ਦਿੱਲੀ ਦੇ ਤਖਤ ਲਈ ਭੱਜ ਦੌੜ ਸ਼ੁਰੂ ਹੋ ਗਈ। gurugobindsinghji ਪੰਜਾਬ ਵਿੱਚ ਹੀ ਸਨ। ਬਹਾਦਰ ਸ਼ਾਹ ਨੇ ਆਪ ਪਾਸੋਂ ਮਦਦ ਮੰਗੀ। ਗੁਰੂ ਜੀ ਨੇ ਇੱਕ ਜੱਥਾ ਭਾਈ ਦਇਆ ਸਿੰਘ ਤੇ ਭਾਈ ਧਰਮ ਸਿੰਘ ਦੀ ਅਗਵਾਈ ਹੇਠ ਮਦਦ ਲਈ ਭੇਜ ਦਿੱਤਾ, ਜਿਹੜਾ ਬਹਾਦਰ ਸ਼ਾਹ ਨੂੰ ਮਥੁਰਾ ਪਾਸ ਜਾ ਮਿਲਿਆ। ਭਾਈ ਧਰਮ ਸਿੰਘ ਨੇ ਬਹਾਦਰ ਸ਼ਾਹ ਨੂੰ ਇਹ ਵੀ ਦੱਸ ਦਿੱਤਾ ਕਿ ਗੁਰੂ ਜੀ ਮੱਚੇ ਯੁੱਧ ਵਿੱਚ ਪਹੁੰਚ ਜਾਣਗੇ। ਅਠਾਰਾਂ ਜੂਨ ਸੱਤ ਸੌ ਸੱਤ ਨੂੰ ਆਗਰੇ ਦੇ ਨੇੜੇ ਬਹਾਦਰ ਸ਼ਾਹ ਨੇ ਆਜ਼ਮ ਦੀ ਫੌਜ ਉੱਪਰ ਹਮਲਾ ਕਰ ਦਿੱਤਾ। ਗੁਰੂ ਜੀ ਹੋਰ ਸਿੰਘਾਂ ਦੇ ਆਉਣ ਉੱਪਰ ਉਹਨਾਂ ਨੂੰ ਨਾਲ ਲੈ ਕੇ ਯੁੱਧ ਦੇ ਨੇੜੇ ਇੱਕ ਉੱਚੀ ਥਾਂ ਬੈਠ ਗਏ। ਉਸ ਟਿੱਬੀ ਤੋਂ ਇੱਕ ਤੀਰ ਛੱਡਿਆ, ਜਿਸ ਨਾਲ ਆਜ਼ਮ ਦੀ ਮੌਤ ਹੋ ਗਈ। ਬਹਾਦਰ ਸ਼ਾਹ ਦੀ ਜਿੱਤ ਹੋ ਗਈ। ਉੱਨੀ ਜੂਨ ਨੂੰ ਉਸਨੇ ਆਗਰੇ ਪਹੁੰਚ ਕੇ ਦਰਬਾਰ ਲਗਾਇਆ ਤੇ ਸਭ ਨੂੰ ਇਨਾਮ ਵੰਡੇ। ਬਹਾਦਰ ਸ਼ਾਹ ਨੇ ਇੱਕ ਦਿਨ ਭਾਈ ਦਇਆ ਸਿੰਘ ਨੂੰ ਪੁੱਛਿਆ, ਗੁਰੂ ਜੀ ਯੁੱਧ ਵਿੱਚ ਨਹੀਂ ਆਏ ਜਦੋਂ ਆਉਣ ਦਾ ਇਕਰਾਰ ਕੀਤਾ ਸੀ? ਬਹਾਦਰ ਸ਼ਾਹ ਇਹ ਸ਼ਬਦ ਕਹਿ ਹੀ ਰਿਹਾ ਸੀ ਕਿ ਇੱਕ ਤੀਰ ਉਸ ਪਾਸ ਆ ਗਿਰਿਆ। ਇਹ ਤੀਰ ਉਸ ਨਾਲ ਮਿਲਦਾ ਸੀ ਜਿਸ ਨਾਲ ਆਜ਼ਮ ਦੀ ਮੌਤ ਹੋਈ ਸੀ। ਬਹਾਦਰ ਸ਼ਾਹ ਦੇ ਮੂੰਹ ਵਿੱਚੋਂ ਆਪਣੇ ਆਪ ਨਿਕਲ ਗਿਆ, ਇਹ ਤਾਂ ਕਰਾਮਾਤ ਹੈ। ਦੇਖਦੇ ਦੇਖਦੇ ਇੱਕ ਹੋਰ ਤੀਰ ਆਇਆ। ਉਸ ਤੀਰ ਨਾਲ ਇੱਕ ਚਿੱਠੀ ਬੱਧੀ ਹੋਈ ਸੀ, ਜਿਸ ਵਿੱਚ ਲਿਖਿਆ ਸੀ, ਬਾਦਸ਼ਾਹ, ਇਹ ਕਰਾਮਾਤ ਨਹੀਂ, ਇਹ ਕਰਤੱਬ ਦਾ ਕਮਾਲ ਹੈ। ਬਾਦਸ਼ਾਹ ਨੂੰ ਗਿਆਨ ਹੋ ਗਿਆ ਕਿ ਗੁਰੂ ਮਨਾਂ ਦੀਆਂ ਬੁੱਝਣ ਵਾਲੇ ਸ਼ਸਤਰ ਵਿਦਿਆ ਦੇ ਬਹੁਤ ਵੱਡੇ ਧਨੀ ਹਨ। ਉਸ ਨੂੰ ਯਕੀਨ ਆ ਗਿਆ ਕਿ ਉਸ ਦੀ ਜਿੱਤ ਗੁਰੂ ਜੀ ਦੀ ਮਦਦ ਕਾਰਨ ਹੋਈ ਸੀ। ਉਸਨੇ ਭਾਈ ਦਇਆ ਸਿੰਘ ਨੂੰ ਗੁਰੂ ਜੀ ਪਾਸ ਭੇਜਿਆ ਤੇ ਆਗਰੇ ਪੁੱਜ ਕੇ ਦਰਸ਼ਨ ਦੇਣ ਦੀ ਬੇਨਤੀ ਕੀਤੀ। ਦੋ ਅਗਸਤ ਸਤਾਰਾਂ ਸੌ ਸੱਤ ਨੂੰ ਗੁਰੂ ਜੀ ਆਗਰੇ ਆ ਬਾਦਸ਼ਾਹ ਨੂੰ ਮਿਲੇ। ਬਾਦਸ਼ਾਹ ਨੇ ਗੁਰੂ ਜੀ ਨੂੰ ਆਪਣੇ ਸੱਜੇ ਪਾਸੇ ਬਿਠਾ ਕੇ ਬੜਾ ਆਦਰ ਤੇ ਸਤਿਕਾਰ ਦਿੱਤਾ। ਗੁਰੂ ਜੀ ਦਾ ਇਸ ਤਰ੍ਹਾਂ ਦਾ ਸਨਮਾਨ ਦੇਖ ਕੇ ਆਦਰ ਸ਼ਾਹੀ ਮੌਲਵੀ ਨੂੰ ਸਰਾਹਣਾ ਮੁਸ਼ਕਲ ਹੋ ਗਿਆ। ਉਸ ਦੇ ਇਹ ਜਾਣਨ ਲਈ ਕਿ ਗੁਰੂ ਪਾਸ ਕਿਹੜੀ ਗੈਬੀ ਤਾਕਤ ਹੈ, ਉਸਨੇ gurugobindsinghji ਨੂੰ ਕਰਾਮਾਤ ਦਿਖਾਉਣ ਦੀ ਬੇਨਤੀ ਕੀਤੀ। ਗੁਰੂ ਜੀ ਨੇ ਬਾਦਸ਼ਾਹ ਸ਼ਾਹ ਵੱਲ ਇਸ਼ਾਰਾ ਕਰਕੇ ਕਿਹਾ, ਦੇਖੋ ਬਾਦਸ਼ਾਹ, ਇਹ ਕਰਾਮਾਤ ਹੈ। ਇਸ ਦੇ ਹੁਕਮ ਨਾਲ ਇੱਕ ਫਾਂਸੀ ਲੱਗਣ ਵਾਲੇ ਨੂੰ ਜ਼ਿੰਦਗੀ ਮਿਲ ਜਾਂਦੀ ਹੈ। ਮੌਲਵੀ ਨੇ ਉੱਤਰ ਦਿੱਤਾ, ਇਹ ਤਾਂ ਹਰ ਬਾਦਸ਼ਾਹ ਕਰ ਸਕਦਾ ਹੈ, ਇਹ ਕੋਈ ਕਰਾਮਾਤ ਨਹੀਂ। ਗੁਰੂ ਜੀ ਨੇ ਇੱਕ ਮੋਹਰ ਦਿਖਾ ਕੇ ਕਿਹਾ, ਪੈਸਾ ਇੱਕ ਕਰਾਮਾਤ ਹੈ, ਇਸ ਨਾਲ ਦੁਨੀਆ ਦੀ ਹਰ ਵਸਤੂ ਖਰੀਦੀ ਜਾ ਸਕਦੀ ਹੈ। ਇਸ ਉੱਤਰ ਨਾਲ ਵੀ ਮੌਲਵੀ ਨੂੰ ਤਸੱਲੀ ਨਾ ਹੋਈ। ਤੀਜੀ ਵਾਰੀ ਮੌਲਵੀ ਦੇ ਕਹਿਣ ਉੱਪਰ ਗੁਰੂ ਜੀ ਨੇ ਆਪਣੀ ਕਿਰਪਾਨ ਦੇ ਹੱਥੇ ਉੱਪਰ ਹੱਥ ਰੱਖਦਿਆਂ ਕਿਹਾ, ਇਹ ਵੀ ਇੱਕ ਕਰਾਮਾਤ ਹੈ, ਜਿਹੜਾ ਨਾ ਮੰਨੇ ਉਸ ਨੂੰ ਇਸ ਨਾਲ ਮਨਾਇਆ ਜਾ ਸਕਦਾ ਹੈ।
ਗੁਰੂ ਜੀ ਇਹ ਸ਼ਬਦ ਕਹਿ ਰਹੇ ਸਨ, ਮੌਲਵੀ ਹੋਰਾਂ ਵਿੱਚੋਂ ਹੀ ਟੋਕ ਕੇ ਕਿਹਾ, "ਹਾਂ ਜੀ, ਮੈਨੂੰ ਕਰਾਮਾਤ ਨਜ਼ਰੀਂ ਪੈ ਗਈ, ਹੋਰ ਦੇਖਣ ਦੀ ਲੋੜ ਨਹੀਂ।"